ਗੱਲ ਕਰਾਂਗੇ N C R B ਦੀ। N C R B ਮਤਲਬ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ, ਜਿਹੜੀ ਸੜਕੀ ਹਾਦਸਿਆਂ ਦਾ ਰਿਕਾਰਡ ਰੱਖਦੀ ਹੈ, ਰਿਪੋਰਟ ਜਾਰੀ ਕਰਦੀ ਹੈ ਸਾਲ ਭਰ। ਤਾਂ ਹੁਣ ਇਸ ਨੇ ਦੋ ਹਜ਼ਾਰ ਤੇਈ ਦੀ ਰਿਪੋਰਟ ਪੇਸ਼ ਕੀਤੀ ਹੈ ਕਿ ਕਿੰਨੇ ਸੜਕੀ ਹਾਦਸੇ ਹੋਏ ਹੈ ਤੇ ਕਿੰਨੀਆਂ ਜਾਨਾਂ ਚਲੀਆਂ ਗਈਆਂ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਅਠੱਤਰ ਫੀਸਦੀ ਲੋਕਾਂ ਦੀ ਜਾਨ ਚਲੀ ਗਈ ਸੜਕੀ ਹਾਦਸਿਆਂ ਦੇ ਵਿੱਚ। ਜਿਵੇਂ ਆਪਾਂ ਉਦਾਹਰਨ ਲਈ ਰਾਜਵੀਰ ਜਵੰਦੇ ਨੂੰ ਦੇਖ ਸਕਦੇ ਆ, ਇਸ ਤਰ੍ਹਾਂ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ। ਕਾਰਨ ਕੀ ਸੀ? ਸੜਕ ਖਰਾਬ ਸੀ। ਦੂਸਰਾ ਕਾਰਨ ਕੀ ਸੀਗਾ? ਅਵਾਰਾ ਪਸ਼ੂ ਫਿਰਦੇ ਸੀ। ਦੋ ਮੇਨ ਕਾਰਨ ਤਾਂ ਆਪਾਂ ਨੂੰ ਸਾਹਮਣੇ ਦਿੰਦੇ ਆ। ਬਾਕੀ ਓਵਰ ਸਪੀਡ ਆਉਂਦਾ ਤਾਂ ਇਹ ਵਿਅਕਤੀ ਦੀ ਗਲਤੀ ਹੈ। ਦੋ ਗਲਤੀਆਂ ਆਪਣੇ ਸਾਹਮਣੇ ਹੈ। ਤਾਂ ਇਹਦੇ ਵਿੱਚ ਇਹਨੇ ਜ਼ਿਲ੍ਹੇ ਵੀ ਦੱਸਿਆ ਦੋ, ਜਿੱਥੇ ਹਾਲਤ ਗੰਭੀਰ ਹੈ, ਸਭ ਤੋਂ ਵੱਧ ਸੜਕ ਹਾਦਸੇ ਹੁੰਦੇ ਆ ਤੇ ਜਾਨਾਂ ਚਲੀਆਂ ਜਾਂਦੀਆਂ ਨੇ। ਉਹ ਕਿਹੜੇ ਜ਼ਿਲ੍ਹੇ ਹੈ? ਅੰਮ੍ਰਿਤਸਰ ਤੇ ਲੁਧਿਆਣਾ। ਇਹਨਾਂ ਦੋ ਜ਼ਿਲ੍ਹਿਆਂ ਦੀ ਸਥਿਤੀ ਜਿਹੜੀ ਪੂਰੀ ਗੰਭੀਰ ਹੈ N C R B ਦੀ ਰਿਪੋਰਟ ਦੇ ਅਨੁਸਾਰ। ਤਾਂ ਦੋ ਹਜ਼ਾਰ ਤੇਈ ਦੇ ਦੌਰਾਨ ਬਾਹਠ ਸੌ ਛਿਹੱਤਰ ਸੜਕ ਹਾਦਸੇ ਹੋਏ ਹੈ, ਜਿਹਦੇ ਵਿੱਚ ਜਾਨਾਂ ਚਲੀਆਂ ਗਈਆਂ ਉਣੰਜਾ ਸੌ ਛੇ। ਇਹ ਜਾਣੇ ਦੀ ਜਾਨ ਹੈ ਜਿਹੜੀ ਸੜਕੀ ਹਾਦਸਿਆਂ ਦੇ ਦੌਰਾਨ ਚਲੀ ਗਈ। ਬਾਹਠ ਸੌ ਛਿਹੱਤਰ ਸੜਕ ਹਾਦਸੇ ਹੁੰਦੇ ਆ, ਐਕਸੀਡੈਂਟ ਹੁੰਦੇ ਆ, ਉਣੰਜਾ ਸੌ ਛੇ ਜਾਣਿਆਂ ਦੀ ਇਹਦੇ ਵਿੱਚ ਡੈਥ ਹੋ ਜਾਂਦੀ ਹੈ। ਤਾਂ ਦੋ ਹਜ਼ਾਰ ਤੇਈ ਦੀ ਰਿਪੋਰਟ ਹੈ ਜਿਹੜੀ N C R B ਨੇ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਨੇ ਪੇਸ਼ ਕੀਤੀ ਹੈ। ਤਾਂ ਇਹ ਇੱਕ ਸਾਲ ਦੀ ਰਿਪੋਰਟ ਹੈ ਤੇ ਬਾਕੀਆਂ ਦੀ ਰਿਪੋਰਟ ਆਪਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ।